ਬੋਲੋ, ਹੈਲੋ ਬੋਲੋ।
ਹੈਲੋ ਜੀ, ਕਿੱਦਾਂ? ਹੋਰ ਸੁਣਾਓ ਸਾਰੇ, ਠੀਕ ਠਾਕ ਹੋ? ਹੋਰ ਕੌਣ ਕੌਣ ਆ ਰਿਹਾ ਜੀ ਲਾਈਵ 'ਚ?
ਅੱਜ ਮੈਂ ਰੋਟੀ ਖਾ ਲਈ। ਹੈਲੋ ਜੀ। ਹੈਲੋ ਜੀ, ਨਮਸਕਾਰ। ਕੌਣ ਕੌਣ ਸਾਡੀ ਲਾਈਵ ਦੇ ਵਿੱਚ ਜੁੜੇ ਆ ਜੀ? ਸਾਨੂੰ ਕਮੈਂਟ ਕਰਕੇ ਦੱਸ ਦਿਓ ਕਿਰਪਾ ਕਰਕੇ, ਤਾਂ ਕਿ ਅਸੀਂ ਆਪਣੀ ਗੱਲਬਾਤ ਅੱਗੇ ਕਰੀਏ, ਅੱਗੇ ਵਧਾਈਏ। ਹੈਲੋ। ਹੈਲੋ ਜੀ। ਅੱਜ ਲੱਗਦਾ ਕਿਸੇ ਨੇ ਗੱਲ ਨਹੀਂ ਕਰਨੀ। ਰੋਟੀ ਖਾ ਲਓ। ਹੈਲੋ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ ਨਮਿਤਾ ਜੀ, ਕਿੱਦਾਂ ਸਾਰੇ?
ਪਰਿਵਾਰ ਦੀਆਂ ਗੱਲਾਂ ਵਿੱਚ ਸਵਾਗਤ ਆ ਤੁਹਾਡਾ। ਮਨਪ੍ਰੀਤ।
ਗਿੱਲ ਸਾਹਿਬ, ਕਿੱਦਾਂ?
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਨਵੀਂ ਤਾਜੀ ਠੀਕ ਠਾਕ ਸਭ? ਚਲੋ ਵਧੀਆ ਹੀ ਚਾਹੀਦਾ।
ਹੋਰ ਭਰਾ ਜੀ, ਆ ਜਾਓ, ਰੋਟੀ ਖਾ ਲਓ।
ਵਧੀਆ ਜੀ ਵਧੀਆ, ਫੈਮਿਲੀ ਠੀਕ ਠਾਕ ਆ, ਕਿਰਪਾ ਮਾਲਕ ਦੀ।
ਹੋਰ ਭਰਾ ਜੀ, ਦੱਸੋ ਆਪਣੇ ਬਾਰੇ, ਤੁਹਾਡੀ ਫੈਮਿਲੀ ਕਿੱਦਾਂ, ਠੀਕ ਠਾਕ?
ਠੀਕ ਹੈ ਜੀ, ਠੀਕ ਹੈ, ਵਧੀਆ ਹੀ ਚਾਹੀਦੀ ਆ। ਕਿਰਪਾ ਹੋਵੇ ਮਾਲਕ ਦੀ ਸਭ ਤੇ।
ਹੋਰ ਭਰਾ ਜੀ, ਆਪਾਂ ਕੰਮ ਕੀ ਕਰਦੇ?
ਗਿੱਲ ਸਾਹਿਬ ਬਰਨਾਲਾ ਮੇਰੇ ਖਿਆਲ ਚ।
ਹੂੰ।
ਬਰਨਾਲੇ ਤੋਂ ਸ਼ਾਇਦ।
ਬਰਨਾਲੇ ਤੋਂ। ਬਰਨਾਲਾ ਕਿੱਥੇ ਹੈ ਜੀ ਬਰਨਾਲਾ?
ਹੈਗਾ ਨੇੜੇ।
ਫਿਰ ਵੀ ਕਿਸ ਏਰੀਏ 'ਚ ਪੈਂਦਾ? ਰਾਮ ਰਾਮ ਜੀ, ਰਾਮ ਰਾਮ।
और सुनाओ, कैसे हो जी आप?
ਠੀਕ ਹੋ ਭਰਾ ਜੀ ਤੁਸੀਂ? ਆ ਜਾਓ, ਰੋਟੀ ਖਾ ਲਓ, ਰੋਟੀ ਖਾ ਲਓ ਜੀ।
पूजा जी है, पूजा जी।
ਪੂਜਾ ਜੀ।
हम्म।
ਕਿਆ ਪਤਾ ਭੈਣ ਆ ਜਾਂ ਭਰਾ ਹੈ ਹੁਣ।
पूजा श्रेलिया।
ਭੈਣ ਜੀ, ਰੋਟੀ ਖਾ ਲਓ, ਆ ਜਾਓ।
और कैसे हो, कहाँ से हो आप पूजा जी?
ਕਿੱਥੋਂ ਤੁਸੀਂ? ਭੈਣ ਜੀ, ਤੁਸੀਂ ਕਿੱਥੋਂ?
पूजा जी, आप कहाँ से हो?
ਭੈਣ ਜੀ ਗਏ।
ਹੋਰ ਬਾਈ ਕੌਣ ਕੌਣ ਆ? ਕਰੋ ਕਮੈਂਟ ਸਾਰੇ।
ਭੈਣ ਜੀ, ਸਾਡੀ ਲਾਈਕ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਸਾਨੂੰ ਚੰਗਾ ਲੱਗਾ ਤੁਸੀਂ ਆਏ। ਹਿੰਦੀ ਚ ਕਰਾਂ ਗੱਲ? आप अच्छे लगे हमें, आप हमारे चैनल पर आए। ਹੋਰ ਕੀ ਕਹਾਂ ਹਿੰਦੀ ਵਿੱਚ? और सब्सक्राइब भी करना हमारे चैनल को। तो ਮੈਂ ਨੈਟ ਵੀ ਸਲੋ ਚੱਲਦੀ ਸ਼ਾਇਦ ਕਿ ਨਹੀਂ?
ਮਾਨ ਸਾਹਿਬ ਨਹੀਂ ਪਹੁੰਚੇ ਅੱਜ, ਚਾਹਲ ਸਾਹਿਬ ਨਹੀਂ ਆਏ, ਸਮਿਤ ਵੀਰਾ ਨਹੀਂ ਆਇਆ, ਕਿੱਧਰ ਗਏ ਅੱਜ?
ਲੇਟ ਹੋ ਗਏ।
ਦਮਨ ਐਂਡ ਪਾਰਟੀ ਨਹੀਂ ਪਹੁੰਚੀ।
ਵਿਆਹ ਵਿੱਚ ਉਹ ਵਿਆਹ ਉਹਨਾਂ ਨੂੰ ਬਹੁਤ ਆ।
ਹੋਰ ਕੌਣ ਕੌਣ ਆਇਆ ਜੀ ਲਾਈਵ 'ਚ? ਦੱਸੋ ਮੈਸੇਜ ਕਰਕੇ ਸਾਰੇ। ਲਾਈਕ ਸ਼ੇਅਰ ਕਮੈਂਟ ਕਰੋ ਜੀ। ਪੱਪੀ ਕੁਮਾਰ,
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਹੈ ਜੀ ਕੁਮਾਰ ਸਾਹਿਬ?
ਵੀਰ ਜੀ ਸਤਿ ਸ਼੍ਰੀ ਅਕਾਲ।
ਕੈ
ਹਮਨੇ ਲੇਟ ਜਾਂਦੀ ਹਵਾ ਬੋਲੇ।
ਹੋਰ ਸੁਣਾਓ ਜੀ ਨਵੀਂ ਤਾਜੀ ਕੋਈ, ਕਿੱਦਾਂ ਸਾਰੇ?
ਮੈਨੂੰ ਉਹ ਲੱਗਦੀ ਰੁਕਦੀ ਸ਼ਾਇਦ ਹਨਾ, ਲਾਈਵ 'ਚ ਪ੍ਰੋਬਲਮ ਲੱਗਦੀ, ਪਰ ਇੱਧਰ ਤਾਂ ਠੀਕ ਆ।
ਹੂੰ।
कुमार साहब, बताइए, कैसे हो? पूजा जी, कैसे हो? ਸੁਣਾਓ ਕਾ ਨਹੀਂ ਜੀ।
ਮੈਂ 15 ਮਿੰਟ ਹੋਰ ਛੱਡ ਦੇਣੀ।
जनार्दन जी, कैसे हो?
ਹੈਲੋ ਜੀ, ਨਮਸਕਾਰ ਸਾਰਿਆਂ ਨੂੰ। ਭਰਾ ਜੀ, ਜਿਹੜੇ ਨਵੇਂ ਜੁੜਦੇ ਸਾਡੇ ਨਾਲ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਅਸੀਂ ਦੇਖੋ ਰੈਗੂਲਰ ਹੀ ਆਉਂਦੇ ਆ ਆਪਾਂ ਇੱਥੇ, ਸੋ ਸਾਡੇ ਚੈਨਲ ਨੂੰ ਵੀ ਪਿਆਰ ਦਿਓ।
कहाँ से हो आप?
ਭਰਾ ਜੀ, ਕਿੱਥੋਂ ਤੁਸੀਂ? ਗੱਲ ਨਹੀਂ ਕਰ ਰਿਹਾ, ਦੇਖੋ ਅੱਜ ਬਸ ਦੇਖਦੇ ਆ। ਭਰਾ ਜੀ, ਜਿਹੜੇ ਨਵੇਂ ਸਾਡੇ ਨਾਲ ਜੁੜੇ ਆ, ਉਹ ਕਿਰਪਾ ਕਰਕੇ ਤੁਸੀਂ ਲਾਈਕ ਔਰ ਸਬਸਕ੍ਰਾਈਬ ਕਰ ਦਿਓ ਤੇ ਤਾਂ ਕਿ ਅਸੀਂ ਜਦ ਅਗਲੀ ਵਾਰੀ ਆਈਏ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਂਦੀ ਆ ਲਾਈਵ ਦੀ। ਕੀ ਸੋਚ ਸਕਦੇ ਆ?
ਹੋਰ ਜੀ, ਕੌਣ ਕੌਣ ਆਇਆ ਲਾਈਵ ਦੇ ਵਿੱਚ?
ਭਾਬੀ ਰਾਮ ਰਾਮ, ਭਾਈ ਜੀ ਰਾਮ ਰਾਮ।
ਹਾਂ।
ਅੱਟਕ ਲਾਈਏ।
ਨਾ।
ਕੱਟੀਏ ਜਾਂ ਨਾ ਕੱਟੀਏ ਹੁਣ? ਬਈ ਲਾਈਵ ਸਲੋ ਚੱਲਦੀ ਥੋੜ੍ਹੀ ਜੀ। ਲਾਈਵ ਸਲੋ ਚੱਲਦੀ ਹੈ। ਦੇਖਾਂ ਉੱਪਰ ਤੋਂ। ਇਹ ਹੋ ਗਈ ਸੀ ਨਾ ਥੋੜਾ ਜਿਹਾ, ਮੈਂ ਅਪਡੇਟ ਜਿਹਾ ਵੀ ਕਰ ਲਿਆ ਪਿਆ ਹੁੰਦਾ। ਸਾਡਾ ਜੀ ਨੈਟ ਵੀ ਸਲੋ ਚੱਲਦਾ ਪਿਆ, ਕੋਈ ਦਿੱਕਤ ਆਉਂਦੀ ਹੈ ਤਾਂ ਵੀ ਦੱਸ ਦਿਓ।
ਹੁਣ ਜਿਹੜਾ ਦਾ ਕਰਨਾ।